ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਤੁਹਾਡੇ ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਜੀ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀ ਦੇਣ। ਆਪਾਂ ਤੁਹਾਡੇ ਲਈ ਇੱਕ ਬਹੁਤ ਹੀ ਸੋਹਣਾ ਤੇ ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਲੈ ਕੇ ਆਏ ਹਾਂ ਜੀ। ਕੁੰਡੇ ਆਪਾਂ ਨੇ ਪਾ ਲਏ ਨੇ, ਬਣਿਆ ਹੋਇਆ ਬਹੁਤ ਪਿਆਰਾ ਲੱਗਦਾ ਇਹ ਵਾਲਾ ਡਿਜ਼ਾਈਨ ਹੈ ਜਿਹੜਾ ਆਪਾਂ ਨੇ ਬਣਾਉਣਾ ਹੈ ਤੇ ਸੌਖਾ ਵੀ ਬਹੁਤ ਆ। ਠੀਕ ਹੈ ਜੀ, ਪਹਿਲੀ ਸਿਲਾਈ ਹੈ ਜਿਹੜੀ ਆਪਣੀ ਸਿੱਧੀ ਸਾਈਡ ਆ, ਇਹ ਸਾਰੀ ਸਿਲਾਈ ਆਪਣੀ ਸਿੱਧੀ ਸਿੱਧੀ ਪੈ ਜਾਣੀ ਆ। ਸਾਰੇ ਕੁੰਡੇ ਆਪਣੇ ਸਿੱਧੇ ਸਿੱਧੇ ਬਣਾ ਲੈਣੇ ਨੇ। ਠੀਕ ਹੈ ਜੀ। ਹਾਂਜੀ, ਪਹਿਲੀ ਸਿਲਾਈ ਬਣਾ ਲਈ ਆਪਾਂ ਨੇ। ਆਪਾਂ ਆ ਗਏ ਪੁੱਠੀ ਸਾਈਡ, ਦੂਜੀ ਸਿਲਾਈ। ਇਹ ਸਾਰੇ ਕੁੰਡੇ ਆਪਣੇ ਪੁੱਠੇ ਪੁੱਠੇ ਬਣਾਉਣੇ ਨੇ। ਹਾਂਜੀ, ਦੋ ਸਿਲਾਈਆਂ ਆਪਾਂ ਨੇ ਬਣਾ ਲਈਆਂ। ਤੀਜੀ ਸਿਲਾਈ ਆ ਗਈ ਆਪਣੀ ਸਿੱਧੀ ਸਾਈਡ ਜੀ। ਤੀਜੀ ਸਿਲਾਈ ਵੀ ਆਪਣੀ ਸਾਰੀ ਸਿੱਧੀ ਸਿੱਧੀ ਬਣਨੀ ਹੈ।
ਹਾਂਜੀ, ਤਿੰਨ ਸਲਾਈਆਂ ਆਪਣੀਆਂ ਬਣ ਗਈਆਂ ਨੇ, ਠੀਕ ਆ ਜੀ। ਇਹ ਵਾਲੇ ਡਿਜ਼ਾਈਨ 'ਚ ਤਿੰਨ ਸਲਾਈਆਂ ਆਪਣੀਆਂ ਬਿਲਕੁਲ ਸਿੰਪਲ ਪੈ ਜਾਣੀਆਂ ਨੇ, ਦੋ ਸਲਾਈਆਂ ਸਿੱਧੀਆਂ ਆਪਣੀਆਂ, ਠੀਕ ਆ ਜੀ। ਚੌਥੀ ਆ ਸੌਰੀ ਤੀਜੀ ਸਿਲਾਈ ਪੁੱਠੀ ਆਪਣੀ, ਠੀਕ ਆ ਜੀ। ਹੁਣ ਆਪਣੀ ਆ ਗਈ ਹੈ ਪੁੱਠੀ ਸਿਲਾਈ ਚੌਥੀ। ਚੌਥੀ ਸਿਲਾਈ 'ਚ ਆਪਣੇ ਕੀ ਕਰਨਾ, ਇੱਕ ਕੁੰਡਾ ਆਪਾਂ ਨੇ ਇੱਦਾਂ ਪੁੱਠਾ ਬਣਾ ਲਿਆ, ਠੀਕ ਆ ਜੀ। ਹੁਣ ਆਪਾਂ ਨੇ ਧਾਗਾ ਮਗਲੀ ਸਾਈਡ ਲੈ ਕੇ ਜਾਣਾ, ਇਹ ਵਾਲਾ ਕੁੰਡਾ ਆਪਾਂ ਨੇ ਇੱਦਾਂ ਸੈਂਟਰ 'ਚੋਂ ਬਣਾਉਣਾ, ਠੀਕ ਹੈ ਜੀ, ਠੀਕ ਹੈ ਜੀ। ਫਿਰ ਧਾਗਾ ਆਪਣੀ ਸਾਈਡ ਲੈ ਕੇ ਆਵਾਂਗੇ, ਇੱਕ ਕੁੰਡਾ ਆਪਾਂ ਪੁੱਠਾ ਬਣਾ ਲਾਂਗੇ, ਧਾਗਾ ਮਗਲੀ ਸਾਈਡ। ਇਹ ਆਪਣੀ ਹੈਗੀ ਹੈ ਜੀ ਚੌਥੀ ਸਿਲਾਈ ਪੁੱਠੀ ਸਾਈਡ। ਇਹ ਸਾਰੇ ਕੁੰਡੇ ਆਪਾਂ ਨੇ ਇੱਦਾਂ ਹੀ, ਇਹ ਦੋ ਦੋ ਕੁੰਡੇ ਨੇ ਜਿਹੜੇ ਰਿਪੀਟ ਕਰਨੇ ਨੇ, ਠੀਕ ਹੈ ਜੀ। ਇੱਕ ਕੁੰਡਾ ਆਪਾਂ ਨੇ ਇੱਦਾਂ ਬਣਾਉਣਾ ਅਤੇ ਇੱਕ ਕੁੰਡਾ ਆਪਾਂ ਨੇ ਪੁੱਠਾ ਬਣਾਉਣਾ, ਠੀਕ ਹੈ ਜੀ। ਧਾਗਾ ਮਗਲੀ ਸਾਈਡ ਲਿਜਾ ਕੇ ਇੱਦਾਂ ਚਾਰ ਸਲਾਈਆਂ ਦਾ ਇਹ ਵਾਲਾ ਡਿਜ਼ਾਈਨ ਆ। ਤਿੰਨ ਸਲਾਈਆਂ 'ਚ ਸਿੰਪਲ ਪੈ ਜਾਂਦੀਆਂ ਨੇ ਅਤੇ ਮਗਰਲੀ ਸਿਲਾਈ ਆ ਜਿਹੜੀ ਚੌਥੀ ਆਪਣੀ, ਉਹਦੇ 'ਚ ਆਪਣਾ ਇਹ ਵਾਲਾ ਡਿਜ਼ਾਈਨ ਬਣਨਾ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਹੈ, ਛੋਟਾ ਛੋਟਾ ਜਿਹਾ ਡਿਜ਼ਾਈਨ ਹੈ ਇਹ ਵਾਲਾ ਅਤੇ ਬਣਿਆ ਹੋਇਆ ਬਹੁਤ ਪਿਆਰਾ ਲੱਗਦਾ। ਲਓ ਜੀ, ਚਾਰ ਸਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ, ਨਾਲ ਆਪਣਾ ਇਹ ਵਾਲਾ ਡਿਜ਼ਾਈਨ ਹੈ ਜਿਹੜਾ ਉਹ ਵੀ ਕੰਪਲੀਟ ਹੋ ਗਿਆ। ਅਤੇ ਹੁਣ ਆਪਾਂ ਆ ਗਏ ਸਿੱਧੀ ਸਾਈਡ, ਠੀਕ ਹੈ ਜੀ। ਸਿੱਧੀ ਸਾਈਡ ਆ ਜਿਹੜੀ ਆਪਣੀ, ਜਿਵੇਂ ਪਹਿਲਾਂ ਆਪਣੀ ਦੋ ਸਲਾਈਆਂ ਸਿੱਧੀਆਂ ਅਤੇ ਇੱਕ ਸਿਲਾਈ ਆਪਣੀ ਪੁੱਠੀ, ਉੱਦਾਂ ਹੀ ਪਾਣੀ ਆ, ਠੀਕ ਹੈ ਜੀ। ਚਾਰ ਸਲਾਈਆਂ ਕੰਪਲੀਟ ਹੋ ਗਈਆਂ, ਆਪਣੀ ਪੰਜਵੀਂ ਸਿਲਾਈ ਹੈ, ਇਹ ਸਾਰੀ ਆਪਣੀ ਸਿੱਧੀ ਸਿੱਧੀ ਬਣਾ ਲੈਣੀ ਆ। ਹਾਂਜੀ, ਇੱਕ ਸਿਲਾਈ ਆਪਾਂ ਇਹ ਵਾਲੀ ਅਤੇ ਇੱਕ ਸਿਲਾਈ ਪੁੱਠੀ ਅਤੇ ਇੱਕ ਸਿਲਾਈ ਫੇਰ ਸਿੱਧੀ, ਤਿੰਨੇ ਸਲਾਈਆਂ ਆਪਾਂ ਪਾ ਕੇ ਕੰਪਲੀਟ ਕਰ ਲੈਂਦੇ ਨੇ ਇਹ ਵਾਲੀਆਂ ਤਿੰਨੇ ਸਲਾਈਆਂ। ਹਾਂਜੀ, ਆਪਾਂ ਨੇ ਤਿੰਨ ਸਲਾਈਆਂ ਕੰਪਲੀਟ ਕਰ ਲਈਆਂ ਨੇ, ਦੋ ਸਲਾਈਆਂ ਆਪਾਂ ਨੇ ਸਿੱਧੀਆਂ ਪਾ ਲਈਆਂ ਨੇ, ਇੱਕ ਸਿਲਾਈ ਆਪਾਂ ਨੇ ਪੁੱਠੀ ਪਾ ਲਈ, ਠੀਕ ਹੈ ਜੀ। ਆਪਣੀ ਚੌਥੀ ਸਿਲਾਈ ਆ ਗਈ ਹੈ ਪੁੱਠੀ ਸਾਈਡ। ਹੁਣ ਚੌਥੀ ਸਿਲਾਈ 'ਚ ਆਪਾਂ ਨੇ ਫੇਰ ਡਿਜ਼ਾਈਨ ਬਣਾਉਣਾ, ਠੀਕ ਹੈ ਜੀ। ਇੱਕ ਕੁੰਡਾ ਆਪਾਂ ਨੇ ਪੁੱਠਾ ਬਣਾ ਲਿਆ, ਧਾਗਾ ਮਗਲੀ ਸਾਈਡ ਕਰਕੇ ਇੱਦਾਂ ਆਪਾਂ ਨੇ ਕੁੰਡਾ ਬਣਾਉਣਾ, ਠੀਕ ਹੈ ਜੀ। ਫਿਰ ਧਾਗਾ ਆਪਣੀ ਸਾਈਡ, ਇੱਕ ਕੁੰਡਾ ਪੁੱਠਾ। ਇਹੀ ਦੋ ਕੁੰਡੇ ਆ ਜਿਹੜੇ ਆਪਾਂ ਨੇ ਇਹ ਸਿਲਾਈ 'ਚ ਰਿਪੀਟ ਕਰਨੇ ਨੇ ਚੌਥੀ ਸਿਲਾਈ 'ਚ ਮਗਰਲੀ ਸਾਈਡ, ਠੀਕ ਹੈ ਜੀ। ਦੋ ਕੁੰਡਿਆਂ ਦਾ ਇਹ ਵਾਲਾ ਡਿਜ਼ਾਈਨ ਆ, ਚਾਰ ਸਿਲਾਈਆਂ 'ਚ ਇਹ ਵਾਲਾ ਡਿਜ਼ਾਈਨ ਆ ਜਿਹੜਾ ਕੰਪਲੀਟ ਹੋ ਜਾਂਦਾ ਅਤੇ ਬਣਿਆ ਹੋਇਆ ਬਹੁਤ ਸੋਹਣਾ ਲੱਗਦਾ।
ਹਾਂਜੀ, ਚਾਰ ਸਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ। ਇੱਕ ਦੋ ਸਲਾਈਆਂ ਆਪਾਂ ਹੋਰ ਪਾ ਲੈਂਦੇ ਹਾਂ। ਹਾਂਜੀ, ਆਪਾਂ ਨੇ ਡਿਜ਼ਾਈਨ ਦੀਆਂ ਇੰਨੀਆਂ ਕੁ ਸਲਾਈਆਂ ਬਣਾ ਲਈਆਂ ਨੇ, ਠੀਕ ਹੈ ਜੀ। ਬਣਿਆ ਹੋਇਆ ਬਹੁਤ ਪਿਆਰਾ ਲੱਗਦਾ ਦੇਖੋ, ਨਾਲੇ ਸੌਖਾ ਵੀ ਬਹੁਤ ਆ। ਇੱਕ ਸਿਲਾਈ 'ਚ ਜਿਹੜੀ ਆਪਣੀ ਚੌਥੀ ਸਿਲਾਈ ਹੁੰਦੀ ਹੈ, ਉਹਦੇ ਵਿੱਚ ਇਹ ਡਿਜ਼ਾਈਨ ਬਣਨਾ ਹੈ। ਦੋ ਸਲਾਈਆਂ ਆਪਣੀਆਂ ਸਿੱਧੀ ਸਾਈਡ ਸਿੱਧੀਆਂ ਪੈ ਜਾਂਦੀਆਂ ਨੇ, ਇੱਕ ਸਿਲਾਈ ਆਪਣੀ ਪੁੱਠੀ ਪੈ ਜਾਂਦੀ ਆ, ਠੀਕ ਹੈ ਜੀ। ਅਤੇ ਚੌਥੀ ਸਿਲਾਈ 'ਚ ਇਹ ਵਾਲਾ ਜਿਹੜਾ ਪੁੱਠੀ ਸਾਈਡ ਡਿਜ਼ਾਈਨ ਬਣਦਾ ਹੈ। ਬਣਿਆ ਬਹੁਤ ਸੋਹਣਾ ਲੱਗਦਾ ਹੈ ਅਤੇ ਸੌਖਾ ਵੀ ਬਹੁਤ ਆ, ਬਹੁਤ ਛੇਤੀ ਇਹ ਵਾਲਾ ਡਿਜ਼ਾਈਨ ਜਿਹੜਾ ਨਿਬੜਦਾ, ਠੀਕ ਹੈ ਜੀ। ਬੈਕ ਸਾਈਡ ਤੋਂ ਇਹ ਵਾਲਾ ਡਿਜ਼ਾਈਨ ਜਿਹੜਾ ਆਪਣਾ ਇੱਦਾਂ ਲੱਗਦਾ ਅਤੇ ਸਿੱਧੀ ਸਾਈਡ ਆਪਣੀ ਇਹ ਵਾਲੀ ਆ। ਹਾਂਜੀ, ਤੁਹਾਨੂੰ ਕਿੱਦਾਂ ਦਾ ਲੱਗਿਆ ਇਹ ਵਾਲਾ ਡਿਜ਼ਾਈਨ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਜਿਹੜੇ ਮੇਰੇ ਚੈਨਲ 'ਤੇ ਨਵੇਂ ਆ ਜੀ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਆਪਾਂ ਤੁਹਾਨੂੰ ਅਗਲੀ ਵੀਡੀਓ ਨਾਲ ਮਿਲਾਂਗੇ। ਉਦੋਂ ਤੱਕ ਲਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।